ਦੂਜਾ ਸਾਲ ਹੋਇਆ ਆ। ਮੇਰਾ ਦੋਸਤ ਹੈ ਟੋਮਸ, ਇਹ ਆਏ ਯੁਕਰੇਨ ਤੋਂ, ਰਸ਼ਾ ਤੋਂ, ਪੋਲੈਂਡ ਤੋਂ, ਈਸਟਰਨ ਯੂਰਪ ਤੋਂ ਆਏ। ਅਸੀਂ ਅਸੀਂ ਵੀ ਯੂਰਪ ਰਹਿੰਦੇ, ਲੰਡਨ ਰਹਿੰਦੇ ਆ। ਇਹ ਇਹਨਾਂ ਦਾ ਦੂਜਾ ਹੋਲਾ ਆ। ਇਹ ਪਿਛਲੇ ਸਾਲ ਵੀ ਆਏ ਸੀ, ਇਸ ਸਾਲ ਵੀ ਆਏ ਆ। ਸੂਰਬੀਰ ਹੈ ਨਹੀਂ, ਉਹ ਦੁਨੀਆ ਕੰਮਾਂ ਕਾਰਾਂ ਜੋਗੀ ਰਹਿ ਗਈ, ਪੈਸੇ ਕਮਾਉਣ ਜੋਗੀ ਰਹਿ ਗਈ। ਜਿਹੜੀ ਚੜ੍ਹਦੀ ਕਲਾ ਉਹ ਸਾਡੇ ਖਾਲਸੇ ਪੰਥ ਕੋਲ ਆ। ਇਹ ਮਜ਼ੇ ਆ। ਹੁਣ ਇਹ ਕਿਉਂ ਆਏ ਆ? ਕਿਉਂ ਇਹ ਦੇਖਦੇ ਇਹ ਬੰਦਿਆਂ ਕੋਲ ਕੁਛ ਹੈਗਾ ਆ, ਇਹ ਬੰਦਿਆਂ ਕੋਲ ਭਗਤੀ ਆ, ਪਾਠ ਭਜਨ ਆ, ਚੜ੍ਹਦੀ ਕਲਾ ਆ, ਇਹਨਾਂ ਕੋ ਅੰਦਰ ਦਾ ਆਨੰਦ ਆ। ਕਿਉਂ ਅਸੀਂ ਆਨੰਦ ਸਾਹਿਬ ਪੜ੍ਹੀਦਾ। ਸੋ ਇਹ ਤਰਸਦੇ ਆ ਜੋ ਕੁਛ ਸਾਡੇ ਕੋਲ ਆ।
ਬਹੁਤ ਸਾਰੇ ਲੋਕ ਤਾਂ ਜੀ ਬਾਣੇ ਨੂੰ ਇਦਾਂ ਦੇਖ ਕੇ ਕਹਿੰਦੇ ਆ ਵੀ ਇਹ ਤਾਂ ਅਨਪੜ੍ਹ ਹੈ ਜੀ, ਇਹ ਤਾਂ ਇਲਿਟਰੇਟ ਹੈ, ਇਹ ਇਹ ਤਾਂ ਪਤਾ ਨਹੀਂ ਅਜੇ ਵੀ ਘੋੜਿਆਂ ਤੇ ਚੜ੍ਹੇ ਫਿਰੀ ਜਾਂਦੇ, ਇਹ ਕਿਰਪਾਨਾਂ ਅਜੇ ਵੀ ਚੱਕੀ ਫਿਰੀ ਜਾਂਦੇ, ਦੁਨੀਆ ਚੰਨ ਤੇ ਪਹੁੰਚ ਗਈ, ਕਿੱਥੇ ਫਿਰ ਰਹੇ ਆ?
ਅਸੀਂ ਮੇਰੇ ਕੋਲ ਮਾਸਟਰਸ ਲੋ ਲੰਡਨ ਦਾ, ਮੈਂ ਲੋ ਗ੍ਰੈਜੂਏਟ, ਇੰਗਲੈਂਡ ਦਾ ਜੰਮ ਪਲਿਆ। ਇਹ ਕਰਦਾ ਪੀ ਐਚ ਡੀ, ਇਹ ਬ੍ਰਿਟਿਸ਼ ਆਰਮੀ ਵਿੱਚ ਪਾਦਰੀ ਆ, ਬ੍ਰਿਟਿਸ਼ ਆਰਮੀ 'ਚ ਕੰਮ ਵੀ ਕਰਦਾ, ਪੜ੍ਹਾਈ ਵੀ ਕਰਦਾ ਆ।
So that everybody understands that we Nihang Singhs are not uneducated, we are the most educated. We are Guru Gobind Singh's forge.
ਦੁਨੀਆ ਉਧਰ ਨੂੰ ਚੜ੍ਹੀ ਜਾ ਰਹੀ ਹੈ। ਇੱਥੋਂ ਲੋਕ ਕਹਿੰਦੇ ਵੀ ਜਹਾਜ਼ ਦੀ ਬਾਰੀ ਨੂੰ ਹੱਥ ਕਿਸੇ ਤਰ੍ਹਾਂ ਪਵਾ ਦਿਓ।
ਦੇਖੋ, ਗੋਰੇ ਵੀ ਨਿਹੰਗ ਸਿੰਘ ਬਣਦੇ ਆ, ਗੋਰੇ।
ਹੂੰ ਹੂੰ
ਜੇ ਗੋਰੇ ਨਿਹੰਗ ਸਿੰਘ ਬਣ ਸਕਦੇ ਆ, ਸਾਡੇ ਲੋਕ ਕੀ ਕਰਦੇ?
How can you come to Hola? How can you come to Punjab?
Mm-hmm. Uh, I'm uh, the student of uh, Harbhajan Yogiji Singh Khalsa. And I practice Kundalini Yoga, and it's related to Sikh tradition. I, I was many times in Punjab, in Amritsar, and here, and this is my third uh, Hola Mohalla.
ਇਸ ਸਮੇਂ ਚਰਨ ਗੰਗਾ ਸਟੇਡੀਅਮ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਖੜੇ ਹਾਂ, ਜਿੱਥੇ ਕਿ ਹੋਲੇ ਮਹੱਲੇ ਦਾ ਪਾਵਨ ਪਵਿੱਤਰ ਤਿਉਹਾਰ ਮਨਾਇਆ ਜਾਂਦਾ ਤੇ ਮਹੱਲਾ ਜਦੋਂ ਕੱਢਿਆ ਜਾਂਦਾ ਤਾਂ ਜਾਹੋ ਜਲਾਲ ਖਾਲਸੇ ਦਾ ਵੱਖਰਾ ਹੁੰਦਾ ਤੇ ਕਿਹਾ ਜਾਂਦਾ ਵੀ ਖਾਲਸਾ ਹੁਣ ਪੂਰੀ ਦੁਨੀਆ ਦੇ ਵਿੱਚ ਵਿਲੱਖਣ ਤੌਰ ਤੇ ਜਾਣਿਆ ਜਾਂਦਾ ਹੈ। ਤੇ ਕਿਸ ਤਰ੍ਹਾਂ ਲੋਕ ਖਾਲਸਾਈ ਰੋਹ ਰੀਤਾਂ ਨੂੰ ਵਿਲੱਖਣ ਤੌਰ ਤੇ ਜਾਣਦੇ ਆ, ਸੋ ਗੱਲਬਾਤ ਕਰਦੇ ਆ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਆ ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਦੁਨੀਆ ਭਰ ਦੇ ਵਿੱਚ ਖਾਲਸੇ ਦੀ ਜਿਹੜੀ ਚੜ੍ਹਤ ਦੇ ਝੰਡੇ ਝੂਲਦੇ ਆ ਕਿਹਾ ਜਾਂਦਾ ਜੀ, ਤੇ ਕਿਸ ਤਰ੍ਹਾਂ ਜਾਣਦੇ ਆ ਲੋਕ? ਹੁਣ ਜਿਹੜੇ ਇਹ ਆਏ ਆ ਵੀਰ ਜਾਂ ਭੈਣਾਂ, ਇਹ ਸਮਝ ਰਹੇ ਆ ਇਸ ਚੀਜ਼ ਨੂੰ ਵੀ ਇੱਥੇ ਕੀ ਹੋ ਰਿਹਾ, ਚੱਲ ਕੀ ਰਿਹਾ?
ਇਹਨਾਂ ਨੂੰ ਦੂਜਾ ਸਾਲ ਹੋਇਆ ਆ। ਮੇਰਾ ਦੋਸਤ ਹੈ ਟੋਮਸ, ਇਹ ਆਏ ਯੁਕਰੇਨ ਤੋਂ, ਰਸ਼ਾ ਤੋਂ, ਪੋਲੈਂਡ ਤੋਂ, ਈਸਟਰਨ ਯੂਰਪ ਤੋਂ ਆਏ। ਅਸੀਂ ਅਸੀਂ ਵੀ ਯੂਰਪ ਰਹਿੰਦੇ, ਲੰਡਨ ਰਹਿੰਦੇ ਆ। ਇਹ ਇਹਨਾਂ ਦਾ ਦੂਜਾ ਹੋਲਾ ਆ। ਇਹ ਪਿਛਲੇ ਸਾਲ ਵੀ ਆਏ ਸੀ, ਇਸ ਸਾਲ ਵੀ ਆਏ ਆ। ਐਂਡ ਇੱਕ ਤਾਂ ਇਹ ਪਾਠ ਭਜਨ ਕਰਦੇ ਆ ਇਸ ਇਲਾਕੇ 'ਚ, ਕਿਉਂ ਪਵਿੱਤਰ ਧਰਤੀ ਆ। ਪਰ ਫੇਰ ਇਹ ਐਂਡ ਤੇ ਹੁਣ ਨਹੀਂ ਮਹੱਲਾ ਦੇਖਣਾ ਵੀ ਦੇਖਣਾ ਕਿੰਨੀ ਚੜ੍ਹਦੀ ਕਲਾ ਖਾਲਸਾ ਫੌਜ ਆ।
ਹੁਣ ਕਿਉਂ ਆਂਦੇ? ਕਿਉਂ ਇਹ ਰ- ਰਸਮ ਰਿਵਾਜ ਦੁਨੀਆ ਚ ਗਏ, ਸੂਰਬੀਰ ਹੈ ਨਹੀਂ। ਉਹ ਦੁਨੀਆ ਕੰਮਾਂ ਕਾਰਾਂ ਜੋਗੀ ਰਹਿ ਗਈ, ਪੈਸੇ ਕਮਾਉਣ ਜੋਗੀ ਰਹਿ ਗਈ। ਜਿਹੜੀ ਚੜ੍ਹਦੀ ਕਲਾ ਉਹ ਸਾਡੇ ਖਾਲਸੇ ਪੰਥ ਕੋਲ ਆ।
ਪਰ ਦੁਨੀਆ ਤਾਂ ਹੁਣ ਚਾਹੁੰਦੀ ਨਹੀਂ ਭਗਤੀ ਵੱਲ ਨੂੰ ਜਾਣਾ ਜਾਂ ਇਸ ਪਾਸੇ ਰਸਤੇ ਤੇ ਤੁਰਨਾ। ਲੋਕ ਤਾਂ ਇਹ ਮਜ਼ੇ ਲੈਣੇ ਚਾਹੁੰਦੇ ਆ, ਹੋਰੇ ਰਾਹ ਤੇ ਤੁਰੇ ਹੋਏ ਆ ਜੀ।
ਮਜ਼ੇ ਲਿਓ ਗੁਰੂ ਦੀ ਨਗਰੀ 'ਚ, ਮਜ਼ੇ ਲਿਓ ਚੜ੍ਹਦੀ ਕਲਾ ਗੁਰੂ ਦੀ ਹਜ਼ੂਰੀ 'ਚ, ਅਸੀਸ ਲਿਓ ਗੁਰੂ ਗੋਬਿੰਦ ਸਿੰਘ ਤੋਂ। ਇਹ ਮਜ਼ੇ ਆ। ਹੁਣ ਇਹ ਕਿਉਂ ਆਏ ਆ? ਕਿਉਂ ਇਹ ਦੇਖਦੇ ਇਹ ਬੰਦਿਆਂ ਕੋ ਕੁਛ ਹੈਗਾ ਆ, ਇਹ ਬੰਦਿਆਂ ਕੋ ਭਗਤੀ ਆ, ਪਾਠ ਭਜਨ ਆ, ਚੜ੍ਹਦੀ ਕਲਾ ਆ, ਇਹਨਾਂ ਕੋ ਅੰਦਰ ਦਾ ਆਨੰਦ ਆ। ਕਿਉਂ ਅਸੀਂ ਆਨੰਦ ਸਾਹਿਬ ਪੜ੍ਹੀਦਾ। ਸੋ ਇਹ ਤਰਸਦੇ ਆ ਜੋ ਕੁਛ ਸਾਡੇ ਕੋਲ ਆ। ਸੋ ਜਿਹੜੇ ਹੁਣ ਨੌਜਵਾਨ ਬਾਹਰ ਜਾਂਦੇ, ਲੋੜ ਨਹੀਂ, ਕੰਮ ਕਰਨਾ ਇੱਥੇ ਕਰੋ।
ਤੁਸੀਂ ਕਹਿੰਦੇ ਵੀ ਇਹ ਤਰਸਦੇ ਆ ਜੋ ਕੁਝ ਸਾਡੇ ਕੋਲ ਆ, ਸਾਡੇ ਕੋਲ ਆਨੰਦ ਸਾਹਿਬ ਆ, ਗੁਰਬਾਣੀ। ਸਾਡੇ ਨੌਜਵਾਨਾਂ ਨੂੰ ਕਿਉਂ ਨਹੀਂ ਜੀ ਫਿਰ ਪਤਾ ਲੱਗ ਰਿਹਾ? ਉਹ ਤਾਂ ਉੱਥੇ ਪੀਪਣੀਆਂ ਵਜਾਉਂਦੇ ਫਿਰੀ ਜਾਂਦੇ।
ਨਹੀਂ, ਉਹ ਧੱਕਾ ਖਾ ਕੇ ਨਾ, ਪੰਜ ਸਾਲ ਗਰੀਬੀ ਦੇਖ ਕੇ ਨਾ, ਰੋ ਰੂ ਕੇ ਸਾਰੇ ਮੁੜ ਕੇ ਇੱਥੇ ਹੀ ਆਉਂਦੇ ਆ।
ਆਉਣਗੇ।
ਆਉਣਗੇ, ਪੱਕੀ ਗੱਲ ਹੈ।
ਬਹੁਤ ਸਾਰੇ ਲੋਕ ਤਾਂ ਜੀ ਬਾਣੇ ਨੂੰ ਇਦਾਂ ਦੇਖ ਕੇ ਕਹਿੰਦੇ ਆ ਵੀ ਇਹ ਤਾਂ ਅਨਪੜ੍ਹ ਹੈ ਜੀ, ਇਹ ਤਾਂ ਇਲਿਟਰੇਟ ਹੈ, ਇਹ ਇਹ ਤਾਂ ਪਤਾ ਨਹੀਂ ਅਜੇ ਵੀ ਘੋੜਿਆਂ ਤੇ ਚੜੇ ਫਿਰੀ ਜਾਂਦੇ, ਇਹ ਕਿਰਪਾਨਾਂ ਅਜੇ ਵੀ ਚੱਕੀ ਫਿਰੀ ਜਾਂਦੇ, ਦੁਨੀਆ ਚੰਨ ਤੇ ਪਹੁੰਚ ਗਈ, ਇਹ ਕਿੱਥੇ ਫਿਰ ਰਹੇ ਆ?
ਅਸੀਂ ਮੇਰੇ ਕੋਲ ਮਾਸਟਰਸ ਲੋ ਲੰਡਨ ਦਾ, ਮੈਂ ਲੋ ਗ੍ਰੈਜੂਏਟ, ਇੰਗਲੈਂਡ ਦਾ ਜੰਮ ਪਲਿਆ। ਇਹ ਕਰਦਾ ਪੀ ਐਚ ਡੀ, ਇਹ ਬ੍ਰਿਟਿਸ਼ ਆਰਮੀ ਵਿੱਚ ਪਾਦਰੀ ਆ, ਬ੍ਰਿਟਿਸ਼ ਆਰਮੀ 'ਚ ਕੰਮ ਵੀ ਕਰਦਾ, ਪੜ੍ਹਾਈ ਵੀ ਕਰਦਾ ਆ। ਸੋ ਅਸੀਂ ਪੜ੍ਹੇ ਲਿਖੇ ਨੌਜਵਾਨ ਆ। ਜੋ ਕੁਛ ਗੁਰੂ ਗੋਬਿੰਦ ਸਿੰਘ ਕੋਲ ਆ, ਹੋਰ ਕਿਸੇ ਕੋਲ ਹੈ ਨਹੀਂ। ਜੋ ਕੁਛ ਖਾਲਸੇ ਪੰਥ ਕੋਲ ਆ, ਹੋਰ ਕਿਸੇ ਕੋਲ ਹੈ ਨਹੀਂ। ਹੌਲੀ ਹੌਲੀ ਸਾਰਿਆਂ ਨੂੰ ਅਕਲ ਆਈ ਜਾਂਦੀ। ਜਦੋਂ ਮੈਂ ਪਹਿਲਾਂ ਇੱਥੇ ਆਇਆ ਸੀ ਪੱਚੀ ਸਾਲ ਪਹਿਲਾਂ, ਸਾਰੇ ਸਿਆਣੇ ਸੀਗੇ, ਕੋਈ ਗਿਣਤੀ ਦੇ ਵੀਹ ਤੀਹ ਨੌਜਵਾਨ ਸੀਗੇ। ਹੁਣ ਦੇਖ ਲਓ, ਸਾਰੇ ਨੌਜਵਾਨ ਆ।
ਤੁਸੀਂ ਇਹ ਬਦਲਾਅ ਦੇਖ ਰਹੇ ਹੋ ਵੀ ਨੌਜਵਾਨੀ ਮੁੜ ਰਹੀ ਹੈ ਆਪਣੇ ਘਰ ਨੂੰ ਵਾਪਸ?
ਉਹ ਜਵਾਨੀ ਪੰਜਾਬ ਦੀ ਇੱਥੇ ਹੁਣ ਪੰਦਰਾਂ ਪੰਦਰਾਂ ਲੱਖ, ਇੱਕ ਪੁਆਇੰਟ ਪੰਜ ਮਿਲੀਅਨ, ਇੱਕ ਮਿੰਟ, ਹੈਲੋ, ਓਕੇ, ਇੱਥੇ ਪੰਦਰਾਂ ਲੱਖ ਗਿਣਤੀ ਸੰਗਤ ਸੀਗੀ ਹਨਾ।
ਜੀ।
ਚੜ੍ਹਦੀ ਕਲਾ ਪੰਜਾਬ ਦੀ ਹਲੇ ਵੀ ਹੈਗੀ ਆ। ਇੱਥੇ ਦਸ ਲੱਖ ਨੌਜਵਾਨ ਆਏ ਟਰੈਕਟਰਾਂ ਤੇ। ਜਵਾਨੀ ਵੀ ਪੰਜਾਬ ਦੀ ਚੜ੍ਹਦੀ ਕਲਾ 'ਚ ਆ, ਸਿੱਖੀ ਵੀ ਚੜ੍ਹਦੀ ਕਲਾ 'ਚ ਆ। ਸਿਰਫ ਅੱਖਾਂ ਖੋਲੋ, ਪੰਜਾਬ ਜਾਗਦਾ ਜੀਂਦਾ ਆ, ਅਨੰਦਪੁਰ ਸਾਹਿਬ ਜਾਗਦਾ ਜੀਂਦਾ ਆ। ਥੋੜੇ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਸਿੱਖੀ ਵਧਾਓ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੋਵਿੰਦਰ ਸਿੰਘ ਹੈ।
ਗੁਰਵਿੰਦਰ ਸਿੰਘ।
ਹਾਂਜੀ।
ਹਾਂਜੀ, ਕਿਵੇਂ ਦੇਖਦੇ ਹੋ ਤੁਸੀਂ, ਮੈਂ ਜਿਹੜਾ ਸਵਾਲ ਸਿੰਘ ਸਾਹਿਬ ਦੇ ਅੱਗੇ ਰੱਖਿਆ ਸੀ ਵੀ ਲੋਕ ਕਹਿੰਦੇ ਅਨਪੜ੍ਹ ਹੈ ਇਹ, ਇਹ ਨਾ ਪੜ੍ਹਦੇ ਨਾ ਲਿਖਦੇ, ਕੀ ਕਰੀ ਜਾਂਦੇ? ਇਹਨਾਂ ਨੇ ਦੱਸਿਆ ਤੁਸੀਂ ਪੀਐਚਡੀ।
ਮੈਂ ਅੰਗਰੇਜ਼ ਮੈਂ ਅੰਗਰੇਜ਼ੀ ਦੇ ਵਿੱਚ ਕਹਾਂਗਾ so that everybody understands that we Nihang Singhs are not uneducated. We are the most educated. We are Guru Gobind Singh's forge. If individuals doubt us and think that we're uneducated, they doubt the Guru. That's beadbi. We are the forge of the Khalsa. We are the personification of the Guru's love and his radiance. How can we be kami? How can we be low?
ਅਸੀਂ ਚੜ੍ਹਦੀ ਕਲਾ 'ਚ ਰਹਿਣਾ ਹੀ ਚਾਹੀਦਾ, ਸਿੰਘ ਸਜਣਾ ਚਾਹੀਦਾ, ਅੰਮ੍ਰਿਤ ਛਕੋ। ਨਿਹੰਗ ਸਿੰਘ ਫੌਜ ਜੋ ਹੈਗੀ ਆ, ਉਹ ਅਸਲੀ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੁਨੀਆ ਉਧਰ ਨੂੰ ਚੜੀ ਜਾ ਰਹੀ ਹੈ। ਇੱਥੋਂ ਲੋਕ ਕਹਿੰਦੇ ਵੀ ਜਹਾਜ਼ ਦੀ ਬਾਰੀ ਨੂੰ ਹੱਥ ਕਿਸੇ ਤਰ੍ਹਾਂ ਪਵਾ ਦਿਓ।
ਦੇਖੋ ਦੇਖੋ, ਗੋਰੇ ਵੀ ਨਿਹੰਗ ਸਿੰਘ ਬਣਦੇ ਆ। ਗੋਰੇ ਜੇ ਗੋਰੇ ਨਿਹੰਗ ਸਿੰਘ ਬਣ ਸਕਦੇ ਆ, ਸਾਡੇ ਲੋਕ ਕੀ ਕਰਦੇ? ਬਸ।
ਸਾਡੇ ਲੋਕਾਂ ਨੂੰ ਫਿਰ ਕੀ ਹੋਇਆ ਵੀ ਉਹ ਚਾਹੁੰਦੇ ਵੀ ਬਸ ਇੱਥੋਂ ਚੜ ਜਾਈਏ ਜਹਾਜ਼ ਤੇ।
ਉਹ ਗੋਰੇ ਬਣਨੇ ਚਾਹੁੰਦੇ ਆ, ਉਹ ਈਸਾਈ ਬਣਨੇ ਚਾਹੁੰਦੇ ਆ, ਈਸਾਈ ਸਿੱਖ ਬਣਦੇ ਆ। ਦੇਖੋ ਕਮਾਲ ਗੁਰੂ ਗੋਬਿੰਦ ਸਿੰਘ ਦੀ।
ਤੁਸੀਂ ਤੁਸੀਂ ਹਮੇਸ਼ਾ ਕਿਉਂ ਖਿੱਚੇ ਆਉਂਦੇ ਹੋ ਇੱਥੇ? ਹਰ ਸਾਲ ਆਉਂਦੇ ਹੋ?
ਹਾਂਜੀ,
ਕਿਉਂ ਕਿਉਂ ਖਿੱਚੇ ਆਉਂਦੇ? ਤੁਹਾਨੂੰ ਉਹ ਕਲਚਰ ਨਹੀਂ ਚੰਗਾ ਲੱਗਦਾ ਉੱਥੇ?
ਕਿ ਗੁਰੂ ਕਲਗੀਧਰ ਪਿਤਾ ਸਵਾਮੀ ਜੋ ਹੈਗਾ ਜਿਉਂਦਾ ਸਾਡੇ ਹਿਰਦੇ ਦੇ ਵਿੱਚ ਵਸਦਾ, ਇੱਥੇ ਪ੍ਰਤੱਖ ਦਰਸ਼ਨ ਹੁੰਦੀ ਆ ਪ੍ਰਕਾਸ਼ ਦੀ ਅਕਾਲ। ਬਸ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ
So Waheguru ji Ki Fateh.
ਤੇ ਕੁਝ ਇਹਨਾਂ ਦੇ ਨਾਲ ਤੁਸੀਂ ਦੱਸਣਾ ਚਾਹੋਗੇ, ਕੁਝ ਇਹ ਜੇ ਦੱਸਣਾ ਚਾਹਣ ਜਾਂ?
ਹਾਂਜੀ, ਇਹ ਇਹ ਸਾਡਾ ਦੋਸਤ ਆ, ਭਰਾ ਆ, ਬ੍ਰਦਰ ਹਨਾ। ਇਹ ਟੋਮਸ ਇਹਦਾ ਨਾਂ ਆ। ਤੁਸੀਂ ਦੇਖ ਲਓ, ਇਹਨੂੰ ਬੜੇ ਪਾਠ ਦਾ ਚਾਅ, ਬਾਣੀ ਦਾ ਚਾਅ, ਭਗਤ ਦੇ ਚਾਅ। ਇਹ ਹੁਣ ਦੂਜਾ ਇਹਦਾ ਹੋਲਾ ਆ। ਇਹਨੇ ਇੰਡੀਆ ਸ਼ਾਇਦ ਇੱਥੇ ਆਣ ਕੇ ਰਹਿਵੇ ਵੀ। ਤੁਸੀਂ ਇਹਨੂੰ ਪੁੱਛ ਲਓ। So they want to ask, how can you come to Hola, how can you come to Punjab?
Mm-hmm. Uh, I'm uh, the student of uh, Harbhajan Yogiji Singh Khalsa. And I practice Kundalini Yoga, and it's related to Sikh tradition. I, I was many times in Punjab, in Amritsar, and here, and this is my third uh, Hola Mohalla. So it's third time. So I love your tradition. I love you people generally. I love Sikh tradition. I have many friends here.
ਕੁਝ ਲੋਕ ਕਹਿੰਦੇ ਆ ਵੀ ਅੱਜ ਤਾਂ ਕਲਮ ਦਾ ਯੁੱਗ ਹੈ, ਹਥਿਆਰ ਦਾ ਹੁਣ ਯੁੱਗ ਨਹੀਂ ਰਿਹਾ, ਸਮਾਂ ਬਦਲ ਗਿਆ, ਹੁਣ ਹਥਿਆਰ ਚੱਕਣ ਦੀ ਕੀ ਲੋੜ ਹੈ?
Yeah, ਉਹ ਚੱਕਣ ਦੀ ਲੋੜ ਨਹੀਂ ਹੈਗੀ। ਕਲਯੁਗ ਆ, ਸ਼ਸਤਰਧਾਰੀ ਬੰਦੇ ਨੂੰ ਕੋਈ ਕੁਛ ਕਹਿੰਦਾ ਨਹੀਂ। ਕਲਮ ਹੈਗੀ ਆ, ਮਾਇਆ ਵੀ ਹੈਗੀ ਆ, ਪਰ ਸ਼ਾਸਤਰ ਦੀ ਵੀ ਲੋੜ ਆ, ਠੀਕ ਨੀ? ਹੁਣ ਜੋ ਤੁਸੀਂ ਦੇਖੋ, ਜਦੋਂ ਵੀ ਕੋਈ ਪੰਗਾ ਹੁੰਦਾ, ਬਾਰਡਰ ਤੇ ਕੌਣ ਖੜਦਾ? ਸਰਦਾਰ। ਸਰਦਾਰਾਂ ਤੋਂ ਬਗੈਰ ਬਾਕੀ ਦੇਸ਼ ਤਾਂ ਦੋ ਮਿੰਟਾਂ 'ਚ ਇੱਥੇ ਇੰਡੀਆ 'ਚ ਆ ਜਾਊ। ਸੋ ਜਿਹੜਾ ਮਰਦ ਰੂਪ ਆ ਨਾ, ਮਰਦ ਰੂਪ, ਇਹਦੀ ਲੋੜ ਆ, ਠੀਕ ਨੀ?
ਇਹਨਾਂ ਨੂੰ ਪੁੱਛਿਓ ਕਿ ਯੁਕਰੇਨ ਤੋਂ ਆ ਤਾਂ ਲੋਕ ਕਹਿੰਦੇ ਆ ਕਿ ਅੱਜ ਤਾਂ ਸ਼ਾਂਤੀ ਦੀ ਲੋੜ ਆ, ਵੀ ਸ਼ਾਂਤੀ ਹਥਿਆਰ ਹਥਿਆਰ ਸ਼ਾਂਤੀ ਬਣਾਉਂਦਾ ਹੈ ਜਾਂ ਹਥਿਆਰ ਅਸ਼ਾਂਤੀ ਫੈਲਾਉਂਦਾ?
ਇਹ ਸਵਾਲ ਡੂੰਘਾ ਬਹੁਤ ਆ। ਇਹ ਪ੍ਰਾਹੁਣੇ ਆਏ ਹੋਏ ਆ, ਗੱਲਾਂ ਹਲਕੀਆਂ ਰੱਖੀਏ, ਠੀਕ ਹੈ ਜੀ? ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਸੋ ਜਿੱਥੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਤਾਂ ਇਸ ਥਾਂ ਦੇ ਉੱਤੇ ਇਕੱਠੇ ਹੁੰਦੇ ਆ, ਸਿੰਘ ਇਕੱਠੇ ਹੁੰਦੇ, ਤਾਂ ਉੱਥੇ ਦੋ ਤਿੰਨ ਵਾਰ ਤੋਂ ਇਹ ਵੀ ਆ ਰਹੇ। ਤੁਹਾਡਾ ਨਾਮ ਕੀ? What's your good name?
Uh, my Sikh name is Harjit Singh.
Harjeet Singh.
Yeah, yeah.
ਸਿੱਖ ਬਣ ਚੁੱਕੇ ਤੁਸੀਂ already? You have already become Sikh?
Uh, no, I, I didn't take Ormis Amrit. Yes, I'm practicing. Mm-hmm.
So you gonna be baptized soon?
No, no, but uh, but this is like uh, I use this name when I'm here. Yeah.
ਹੌਲੀ ਹੌਲੀ ਸ- ਤੁਸੀਂ ਨਾ ਹਰੇਕ ਚੀਜ਼ ਬੋਲਦੇ ਵੀ ਕਾਹਲੀ ਚ ਆ, ਸੋਚਦੇ ਵੀ ਕਾਹਲੀ ਚ ਆ। ਹਰੇਕ ਚੀਜ਼ ਕਰੀ ਸਹਿਜੇ ਸਹਿਜੇ ਪਿਆਰ ਨਾਲ। ਕਾਹਲੀ ਚ ਸਿਰਫ ਮੌਤ ਆ, ਮੌਤ ਕਾਹਲੀ ਆ, ਤਿਆਰੀ ਗੱਲ ਆ, ਪਰ ਮੌਤ ਸਲੋ ਕਰ, ਸਹਿਜੇ ਸਹਿਜੇ ਲਾਈਫ ਇੰਜੋਏ ਕਰ। ਹੁਣ ਸਾਨੂੰ ਜਾਣਾ ਪੈਣਾ।
ਸੋ ਤੁਸੀਂ ਚ- ਸਮਝਦੇ ਹੋ ਵੀ ਪ੍ਰੈਕਟਿਸ ਪਹਿਲਾਂ ਕਰੋ, ਬਣੋ ਬਾਅਦ ਵਿੱਚ।
ਹਾਂ, ਉਹ ਹੌਲੀ ਹੌਲੀ ਨਹੀਂ ਯਾਰ, ਸਹਿਜੇ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਹਿਜੇ ਸਹਿਜੇ, ਕਾਹਲੀ ਨਹੀਂ ਕਰਨੀ। ਤੁਸੀਂ ਪੰਜਾਬੀ ਕਾਹਲੀ ਕਾਹਲੀ ਚ ਨਾ ਨੁਕਸਾਨ ਕਰ ਲੈਂਦੇ। ਸਹਿਜੇ ਸੇ, ਠੀਕ ਆ। ਵਾਹਿਗੁਰੂ
ਕੀ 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 ਮੰਤਰ ਦੇਣਾ ਚਾਹੋਗੇ? ਚਲੋ ਹੁਣ ਤੁਸੀਂ ਗੱਲ ਕੀਤੀ ਹੈ ਤਾਂ ਮਤਲਬ
ਮੰਤਰ ਕੀ ਆ? ਸਾਰੇ ਸਤਨਾਮ ਵਾਹਿਗੁਰੂ ਜਾਪ ਕਰੋ ਬਸ। ਸਤਨਾਮ ਵਾਹਿਗੁਰੂ, ਪਿਆਰ ਨਾਲ ਕਹੋ ਸਤਨਾਮ ਵਾਹਿਗੁਰੂ, ਸਤਨਾਮ। ਜੇ ਕੋ ਸਤਨਾਮ ਵਾਹਿਗੁਰੂ, ਉਹ ਕੋ ਸੱਚ ਪਿਆਰ ਹੈ। ਜੇ ਕੋ ਸੱਚ ਪਿਆਰ, ਉਹ ਜਿੱਤਦਾ, ਜੇ ਕੋ ਨਹੀਂ, ਉਹ ਹਾਰਦਾ। ਫਿਰ ਹੌਲੀ ਹੌਲੀ ਮੂਲ ਮੰਤਰ ਸਿੱਖ ਲਓ। ਭਗਤੀ ਸ਼ੁਰੂ ਹੁੰਦੀ ਸਤਨਾਮ ਵਾਹਿਗੁਰੂ ਜਾਪ ਨਾਲ, ਮੂਲ ਮੰਤਰ ਨਾਲ। ਜਦੋਂ ਉਹ ਕਾਮਯਾਬ ਆ, ਆਪੇ ਫਿਰ ਰੱਬ ਕਰੇ ਕਰਾਵੇ ਆਪੇ ਆਪ।
ਡੂੰਘਾ ਸਵਾਲ ਮੈਂ ਚਲੋ ਇਹਨਾਂ ਨੂੰ ਨਹੀਂ ਕਰਦਾ, ਹੁਣ ਤੁਹਾਨੂੰ ਕਰਦਾ ਇੱਕ ਵੀ ਸੰਤ ਤੇ ਸਿਪਾਹੀ ਦਾ ਸੁਮੇਲ ਆ ਖਾਲਸਾ, ਤੇ ਸੰਤ ਇੱਕਦਮ ਸਿਪਾਹੀ ਕਿੱਦਾਂ ਬਣਦਾ?
ਨਹੀਂ, ਦੋਏ ਚੀਜ਼ਾਂ ਨਾਲ ਨਾਲ ਆ। ਅਸੀਂ ਮਰਦ ਰੂਪ ਆ, ਪੱਗ ਦਾੜਾ ਹੈਗਾ ਨਾ, ਬਸ ਫਿਰ ਨਾਮ ਜਪੀ ਦਾ ਸੰਤ ਬਣ ਗਿਆ। ਪੱਗ ਦਾੜਾ ਹੈਗਾ, ਮਰਦ ਰੂਪ ਹੈਗਾ, ਸੰਤ ਸਿਪਾਹੀ ਨਾਲ ਆ। ਸ਼ਸਤਰ ਆ, ਉਹ ਉਹ ਤੋਂ ਅੱਗੇ ਮਰਦ ਬਣ ਜਾਂਦਾ। ਪੰਜਾਬੀ ਖੂਨ ਆ, ਉਹ ਵੀ ਮਰਦ ਰੂਪ ਆ। ਪੰਜਾਬੀ ਪਿਆਰ ਆ, ਅਸੀਂ ਸੇਵਾ ਕਰੀਦੀ, ਲੰਗਰ ਸੇਵਾ ਕਰੀਦੀ, ਫੇਰ ਸਾਧੂ ਸੰਤ ਆ। ਸੋ ਸਾਡੀ ਜਿਹੜੇ ਕਲਚਰ ਆ, ਸਾਡੇ ਰਸਮ ਰਿਵਾਜ, ਉਹ ਇੱਦਾਂ ਹੀ ਆ, ਸਾ ਨਾਲ ਰਲਿਓ ਆ। ਪੰਜਾਬੀ ਸੂਰਬੀਰ ਆ, ਵਧੀਆ ਕੌਮ ਆ ਜੇ ਜਾਗੇ। ਹੁਣ ਜਾਗਰਤੀ ਦਾ ਸਮਾਂ, ਪਿਆਰ ਦਾ ਸਮਾਂ, ਪ੍ਰਚਾਰ ਦਾ ਸਮਾਂ ਆ। ਇਕੱਠੇ ਰਹੋ। ਆ ਫਾਰਮਰ ਪ੍ਰੋਟੈਸਟ ਚੱਲਦੀ ਆ, ਸਾਥ ਦਿਓ, ਹੌਲੀ ਹੌਲੀ ਹਿਸਾਬ ਚ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਸੋ ਬਿਲਕੁਲ ਬਿਲਕੁਲ, ਤੇ ਇਸ ਥਾਂ ਦੇ ਉੱਤੇ ਜਿੱਥੇ ਪੰਜਾਬ ਤੋਂ ਸੰਗਤਾਂ, ਦੂਰ ਦਰਾਡੇ ਤੋਂ ਸੰਗਤਾਂ ਆਉਂਦੀਆਂ, ਤਾਂ ਵਿਦੇਸ਼ਾਂ ਤੋਂ ਵੀ ਇੱਥੇ ਸੰਗਤ ਪਹੁੰਚੀ ਹੈ ਜੋ ਕਿ ਸਿੱਖੀ ਨੂੰ ਸਮਝ ਰਹੀ ਹੈ, ਸਿੱਖੀ ਨੂੰ ਪ੍ਰੈਕਟਿਸ ਕਰ ਰਹੀ ਹੈ, ਯਤਨ ਕਰ ਰਹੀ ਹੈ ਇਹ ਸਿਧਾਂਤਾਂ ਨੂੰ ਆਪਣੇ ਜੀਵਨ ਦੇ ਵਿੱਚ ਢਾਲਣ ਦਾ, ਤੇ ਇਹੀ ਸੰਦੇਸ਼ ਪੰਜਾਬ ਦੇ ਵਿੱਚ ਰਹਿਣ ਵਾਲੀ ਨੌਜਵਾਨੀ ਨੂੰ ਵੀ ਸਿੰਘ ਸਾਹਿਬ ਨੇ ਦਿੱਤਾ। ਸੋ ਇਹਨਾਂ ਦੀ ਗੱਲਾਂ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.